ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ 21 ਸਤੰਬਰ ਦਿਨ ਐਤਵਾਰ ਮੱਸਿਆ ਦਾ ਦਿਨ ਹੈ। ਮੱਸਿਆ ਦਾ ਦਿਨ ਜਿਹੜਾ ਉਪਾਅ ਕਰਨਾ ਹੈ, ਉਹ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਤੁਹਾਨੂੰ ਅੱਜ ਐਸੀਆਂ ਚੀਜ਼ਾਂ ਦੱਸਾਂਗੇ ਜਿਸ ਦੇ ਨਾਲ ਤੁਸੀਂ ਮੱਸਿਆ ਵਾਲੇ ਦਿਨ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਬੜੀ ਹੀ ਆਸਾਨੀ ਦੇ ਨਾਲ ਦੂਰ ਕਰ ਸਕਦੇ ਹੋ। ਦੇਖੋ, ਉਪਾਅ ਤਾਂ ਆਪਾਂ ਕਦੇ ਵੀ ਕਰ ਸਕਦੇ ਹਾਂ, ਪਰ ਕਈ ਉਪਾਅ ਐਸੇ ਹੁੰਦੇ ਹਨ ਜਿਨ੍ਹਾਂ ਦਾ ਦਿਨ ਨਿਸ਼ਚਿਤ ਹੁੰਦਾ ਹੈ, ਜਿਨ੍ਹਾਂ ਦਾ ਦਿਨ ਤੈਅ ਹੁੰਦਾ ਹੈ, ਜਿਨ੍ਹਾਂ ਦਾ ਟਾਈਮ ਸਪੈਸ਼ਲੀ ਤੈਅ ਹੁੰਦਾ ਹੈ। ਅਸੀਂ ਉਸੇ ਦਿਨ ਇਹ ਉਪਾਅ ਕਰਨੇ ਹੁੰਦੇ ਹਨ। ਅੱਜ ਦਾ ਜਿਹੜਾ ਉਪਾਅ ਹੈ, ਉਹ ਅਸੀਂ ਮੱਸਿਆ ਵਾਲੇ ਦਿਨ ਹੀ ਕਰਨਾ ਹੈ ਤੇ ਤੁਹਾਡੀਆਂ ਕੋਈ ਵੀ ਪਰੇਸ਼ਾਨੀਆਂ ਜਿਹੜੀਆਂ ਹਨ, ਉਹ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਬਸ ਜਿਵੇਂ ਹੀ ਤੁਹਾਨੂੰ ਪਤਾ ਹੈ ਕਿ ਸ਼ਰਤ ਇੰਨੀ ਹੁੰਦੀ ਹੈ ਕਿ ਵਿਸ਼ਵਾਸ ਜ਼ਰੂਰ ਰੱਖਣਾ ਹੈ, ਸ਼ਰਧਾ ਜ਼ਰੂਰ ਰੱਖਣੀ ਹੈ, ਫਿਰ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲੇਗਾ। ਇਹ ਜਿਹੜੀ ਮੱਸਿਆ ਹੈ, ਸਭ ਤੋਂ ਪਹਿਲਾਂ ਜਾਣ ਲਓ ਕਿ ਜਿਹੜੀ ਮੱਸਿਆ ਹੈ, ਇਸ ਦਿਨ ਤੁਸੀਂ ਪਿੱਤਰ ਦੋਸ਼ ਦੂਰ ਕਰ ਸਕਦੇ ਹੋ। ਕਈ ਲੋਕਾਂ ਨੂੰ ਲੱਗਦਾ ਹੈ ਕਿ ਸਾਡੀ ਕੁੰਡਲੀ ਦੇ ਵਿੱਚ ਦੋਸ਼ ਨਹੀਂ ਹੈ, ਪਰ ਫਿਰ ਵੀ ਕਈਆਂ ਨੂੰ ਲੱਗਦਾ ਹੈ ਕਿ ਸਾਡੇ ਘਰ ਵਿੱਚ ਪਰੇਸ਼ਾਨੀਆਂ ਆ ਰਹੀਆਂ ਹਨ। ਤੁਹਾਨੂੰ ਅੱਜ ਕਲੀਅਰ ਕਰ ਦਈਏ ਕਿ ਜਿਹੜੀਆਂ ਪਰੇਸ਼ਾਨੀਆਂ ਦਾ ਸਾਨੂੰ ਰੀਜਨ ਨਹੀਂ ਪਤਾ ਚੱਲਦਾ, ਕਾਰਨ ਨਹੀਂ ਪਤਾ ਚੱਲਦਾ ਕਿ ਅਸੀਂ ਸਭ ਕੁਝ ਕਰ ਰਹੇ ਹਾਂ, ਅਸੀਂ ਕਿਸੇ ਦਾ ਕਦੇ ਬੁਰਾ ਵੀ ਨਹੀਂ ਕੀਤਾ, ਪਰ ਫਿਰ ਵੀ ਸਾਡੇ ਕੰਮ ਰੁਕ ਰਹੇ ਹਨ, ਸਾਡੇ ਕੋਲ ਪੈਸਾ ਨਹੀਂ ਆ ਰਿਹਾ, ਸਾਡੇ ਬੱਚਿਆਂ ਦੇ ਵਿਆਹ ਸ਼ਾਦੀ ਨਹੀਂ ਹੋ ਰਹੇ, ਜਾਂ ਕੋਰਟ ਕਚਹਿਰੀ ਵਿੱਚ ਸਾਡੇ ਕੇਸ ਚੱਲ ਰਹੇ ਹੁੰਦੇ ਹਨ, ਉਹਦੇ ਵਿੱਚ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਤਾਂ ਉਸ ਦਾ ਮਤਲਬ ਹੈ ਤੁਹਾਡੇ ਉੱਪਰ ਪਿੱਤਰ ਦੋਸ਼ ਹੈ। ਪਿੱਤਰ ਦੋਸ਼ ਦਾ ਅਸੀਂ ਧਾਰਨਾ ਬਣਾ ਕੇ ਰੱਖੀ ਹੋਈ ਹੈ ਕਿ ਜੇ ਸਾਡੇ ਉੱਤੇ ਪਿੱਤਰ ਦੋਸ਼ ਲੱਗਾ ਹੋਇਆ ਹੈ, ਜੇ ਸਾਡੇ ਪੂਰਵਜ ਨਾਰਾਜ਼ ਹਨ, ਤਾਂ ਉਹ ਸਾਨੂੰ ਦੁੱਖ ਦਿੰਦੇ ਹਨ, ਜਾਂ ਫਿਰ ਅਸੀਂ ਕਹਿੰਦੇ ਹਾਂ ਕਿ ਸਾਡੇ ਉੱਤੇ ਪਿੱਤਰ ਦੋਸ਼ ਹੈ, ਇਸ ਕਰਕੇ ਸਾਨੂੰ ਇਹ ਪਰੇਸ਼ਾਨੀਆਂ ਆ ਰਹੀਆਂ ਹਨ। ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਦਿਮਾਗ ਵਿੱਚ ਹਟਾ ਦਿਓ ਕਿ ਸਾਡੇ ਪੂਰਵਜ ਸਾਨੂੰ ਪਰੇਸ਼ਾਨ ਕਰਦੇ ਹਨ। ਉਹ ਪੂਰਵਜ, ਅਸੀਂ ਤਾਂ ਉਹਨਾਂ ਦੇ ਅੰਸ਼ ਹਾਂ, ਉਹ ਸਾਨੂੰ ਕਿਵੇਂ ਪਰੇਸ਼ਾਨ ਕਰ ਸਕਦੇ ਹਨ? ਪਿੱਤਰ ਦੋਸ਼ ਕਿਉਂ ਕਿਹਾ ਜਾਂਦਾ ਹੈ? ਹੁਣ ਤੁਹਾਡੇ ਦਿਮਾਗ ਵਿੱਚ ਸਵਾਲ ਆ ਰਿਹਾ ਹੋਏਗਾ ਕਿ ਫਿਰ ਪਿੱਤਰ ਸਾਡੇ ਪੂਰਵਜ ਸਾਨੂੰ ਪਰੇਸ਼ਾਨ ਨਹੀਂ ਕਰ ਰਹੇ, ਤਾਂ ਉਸਦਾ ਉਪਾਅ ਕਿਉਂ ਦੱਸਿਆ ਜਾਂਦਾ ਹੈ? ਦੇਖੋ, ਸਾਡੇ ਪੂਰਵਜ ਸਾਨੂੰ ਕਦੇ ਵੀ ਪਰੇਸ਼ਾਨ ਨਹੀਂ ਕਰਦੇ। ਪਰੇਸ਼ਾਨ ਕਰਦੇ ਸਨ ਸਾਨੂੰ ਅਲੱਗ ਕੁਝ ਫੈਕਟਰ ਹੁੰਦੇ ਹਨ। ਉਹ ਫੈਕਟਰ ਕਿਹੜੇ ਹਨ? ਨੈਗੇਟਿਵਿਟੀ ਹੁੰਦੀ ਹੈ ਸਾਡੇ ਬਹੁਤ ਜ਼ਿਆਦਾ, ਸਾਡੇ ਉੱਤੇ ਨੈਗੇਟਿਵਿਟੀ ਵੱਧ ਗਈ ਹੈ। ਜਿਹੜੀਆਂ ਬੁਰੀਆਂ ਚੀਜ਼ਾਂ ਹੁੰਦੀਆਂ ਹਨ, ਉਹਨਾਂ ਦਾ ਦਬਾਅ ਸਾਡੇ ਉੱਤੇ ਜ਼ਿਆਦਾ ਆ ਜਾਂਦਾ ਹੈ, ਤਾਂ ਉਸ ਨੂੰ ਪਿੱਤਰ ਦੋਸ਼ ਕਿਹਾ ਜਾਂਦਾ ਹੈ। ਜਦੋਂ ਅਸੀਂ ਦੇਖੋ ਬੈਠੇ ਹਾਂ, ਸਾਡੇ ਆਸ-ਪਾਸ ਇੱਕ ਐਸੀਆਂ ਪਰਤਾਂ ਹੁੰਦੀਆਂ ਹਨ, ਜਿਵੇਂ ਪਿਆਜ਼ ਹੁੰਦਾ ਹੈ। ਪਿਆਜ਼ ਨੂੰ ਆਪਾਂ ਕੱਟਦੇ ਹਾਂ ਤਾਂ ਉਹਦੀਆਂ ਕਿੰਨੀਆਂ ਪਰਤਾਂ ਦਰ ਪਰਤ ਪਿਆਜ਼ ਦੇ ਵਿੱਚੋਂ ਨਿਕਲਦੀਆਂ ਹਨ। ਇਸ ਤਰ੍ਹਾਂ ਅਸੀਂ ਪ੍ਰੋਟੈਕਟ ਹੁੰਦੇ ਹਾਂ। ਪਿਆਜ਼ ਦੀਆਂ ਪਰਤਾਂ ਦੀ ਤਰ੍ਹਾਂ ਆਪਣੇ ਪੂਰਵਜ ਜੋ ਹਨ ਉਹ ਸਾਡੇ ਪਿਆਜ਼ ਦੀਆਂ ਪਰਤਾਂ ਹਨ। ਪਰ ਕਈ ਵਾਰ ਕੀ ਹੁੰਦਾ ਹੈ ਕਿ ਨੈਗੇਟਿਵਿਟੀ ਦਾ ਪ੍ਰਭਾਵ ਆ ਜਾਂਦਾ ਹੈ ਕਿ ਪਰਤਾਂ ਦੇ ਅੰਦਰ ਘੁਸ ਜਾਂਦਾ ਹੈ ਤਾਂ ਸਾਨੂੰ ਪਿੱਤਰ ਦੋਸ਼ ਲੱਗ ਜਾਂਦਾ ਹੈ। ਪਿੱਤਰ ਦੋਸ਼ ਦਾ ਤਾਂ ਅਲੱਗ ਤੋਂ ਫਿਰ ਇੱਕ ਡਿਟੇਲ ਵਿੱਚ, ਬਹੁਤ ਚੰਗੀ ਡਿਟੇਲ ਵਿੱਚ ਵੀਡੀਓਜ਼ ਦੇ ਵਿੱਚ ਸਮਝਾਵਾਂਗੇ, ਤੁਹਾਨੂੰ ਸਮਝ ਆਏਗਾ। ਪਰ ਅੱਜ ਕਰ ਲੈਂਦੇ ਹਾਂ ਗੱਲ ਪਿੱਤਰ ਦੋਸ਼ ਦੇ ਉਪਾਅ ਦੀ, ਜੋ ਕਿ ਤੁਹਾਨੂੰ ਪਤਾ ਨਹੀਂ ਹੈ ਕਿ ਤੁਹਾਡੇ ਕੋਲ ਕੁੰਡਲੀ ਨਹੀਂ ਹੈ। ਕਈਆਂ ਕੋਲ ਤਾਂ ਡੇਟ ਆਫ ਬਰਥ ਹੈ, ਆਪਣੀ ਜਨਮ ਤਰੀਕ ਵੀ ਨਹੀਂ ਪਤਾ ਹੁੰਦੀ, ਤਾਂ ਇਹ ਉਪਾਅ ਕਰ ਹੀ ਲਓ ਤਾਂ ਸਾਰੇ ਕਰੋ ਤਾਂ ਵੀ ਤੁਹਾਨੂੰ ਲਾਭ ਹੋਵੇਗਾ। ਮੱਸਿਆ ਵਾਲੇ ਦਿਨ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਇਹ ਉਪਾਅ ਜਿਹੜਾ ਦੱਸ ਰਹੇ ਹਾਂ, ਇਹ ਸਾਰੀਆਂ ਹੀ ਪਰੇਸ਼ਾਨੀਆਂ, ਟੋਟਲ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ। ਅਸੀਂ ਜੋ ਮੱਸਿਆ ਵਾਲੇ ਦਿਨ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀਡੀਓ ਪਾ ਰਹੇ ਹਾਂ ਤਾਂ ਕਿ ਇਸ ਦਾ ਤੁਸੀਂ ਉਪਾਅ ਮੱਸਿਆ ਵਾਲੇ ਦਿਨ ਕਰ ਸਕੋ। ਇੱਕ ਸ਼ੁੱਧ ਭਾਂਡਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਸ਼ੁੱਧ ਭਾਂਡਾ ਤੁਹਾਡੇ ਕੋਲ ਨਹੀਂ ਤਾਂ ਸਭ ਤੋਂ ਪਹਿਲਾਂ ਇੱਕ ਗੁਲਕ ਖਰੀਦ ਕੇ ਲੈ ਆਓ। ਇਸ ਤੋਂ ਕੁਝ ਵੀ ਨਹੀਂ ਹੁੰਦਾ, ਕਿਉਂਕਿ ਮਿੱਟੀ ਦੀ ਗੁਲਕ ਲਿਆਉਣੀ ਹੈ ਆਪਾਂ। ਮਿੱਟੀ ਨੂੰ ਘੁਮਿਆਰ ਜਿਹੜਾ ਹੈ ਤਪਾ ਤਪਾ ਕੇ ਉਹ ਬਾਹਰ ਬਣ ਕੇ ਆਉਂਦੀ ਹੈ, ਤਾਂ ਉਹ ਗੁਲਕ ਬਹੁਤ ਹੀ ਜ਼ਿਆਦਾ ਸ਼ੁੱਧ ਮੰਨੀ ਜਾਂਦੀ ਹੈ। ਉਹ ਗੁਲਕ ਤੁਸੀਂ ਖਰੀਦ ਕੇ ਲੈ ਕੇ ਆਉਣੀ ਹੈ। ਇਹ ਜਿਹੜਾ ਉਪਾਅ ਹੈ, ਸ਼ੁਰੂਆਤ ਤਾਂ ਤੁਸੀਂ ਮੱਸਿਆ ਵਾਲੇ ਦਿਨ ਕਰਨੀ ਹੈ, ਪਰ ਇਹ ਕਰਨਾ ਤੁਸੀਂ 43 ਦਿਨ, 43 ਦਿਨ ਹੈ ਪੂਰੇ ਤੁਸੀਂ ਇਹ ਉਪਾਅ ਕਰਨਾ ਹੈ 43 ਦਿਨ। ਕਿਵੇਂ, ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ। ਕੁਝ ਐਸੀਆਂ ਚੀਜ਼ਾਂ ਹਨ ਤੁਸੀਂ ਧਿਆਨ ਵਿੱਚ ਰੱਖਣੀਆਂ ਹਨ। ਸਭ ਤੋਂ ਪਹਿਲਾਂ ਆਪਾਂ ਖਰੀਦ ਕੇ ਲੈ ਕੇ ਆਉਣੀ ਹੈ ਮਿੱਟੀ ਦੀ ਗੋਲਕ। ਮੱਸਿਆ ਵਾਲੇ ਦਿਨ ਤੋਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਮੱਸਿਆ ਵਾਲੇ ਦਿਨ ਤੁਸੀਂ ਪਾਠ ਪੂਜਾ ਵਾਲੇ ਸਥਾਨ 'ਤੇ ਰੱਖ ਦੇਣਾ ਹੈ। ਜੇ ਤੁਹਾਡੇ ਪਾਠ ਪੂਜਾ ਵਾਲੇ ਸਥਾਨ 'ਤੇ ਨਹੀਂ ਹੈ, ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ, ਭਾਵ ਕਿ ਰੂਮ ਨਹੀਂ ਹੈ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ, ਉੱਥੇ ਇਸ ਗੁਲਕ ਨੂੰ ਲਿਆ ਕੇ ਰੱਖ ਦੇਣਾ ਹੈ। ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਦੱਖਣ ਦੀ ਜਿਹੜੀ ਡਾਇਰੈਕਸ਼ਨ ਹੁੰਦੀ ਹੈ, ਉੱਥੇ ਪਿੱਤਰਾਂ ਦੀ ਦਿਸ਼ਾ ਮੰਨੀ ਜਾਂਦੀ ਹੈ। ਉੱਥੇ ਤੁਸੀਂ ਇਹ ਗੁਲਕ ਨੂੰ ਰੱਖ ਦੇਣਾ ਹੈ। ਉਸ ਦਿਨ ਤੁਸੀਂ ਹੱਥ ਜੋੜ ਕੇ ਸਾਰਿਆਂ ਨੇ, ਕਿਸੇ ਵੀ ਧਰਮ ਦੇ ਹੋ, ਤੁਸੀਂ ਆਪਣੇ ਪੂਰਵਜਾਂ ਨੂੰ ਯਾਦ ਕਰਨਾ ਹੈ। ਸਭ ਤੋਂ ਪਹਿਲਾਂ ਬੋਲਣਾ ਹੈ ਕਿ ਜਾਣੇ ਅਣਜਾਣੇ ਦੇ ਵਿੱਚ ਜੇ ਸਾਡੇ ਕੋਲ ਕੁਝ ਪਾਪ ਹੋਏ ਹਨ ਜਾਂ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੈ ਤਾਂ ਉਸ ਨੂੰ ਮਾਫ ਕੀਤਾ ਜਾਵੇ। ਜਿਸ ਤਰ੍ਹਾਂ ਦੇਖੋ ਕਿ ਇੱਕ ਕਰਜ਼ਾ ਹੁੰਦਾ ਹੈ, ਜੇ ਕਰਜ਼ਾ ਹੁੰਦਾ ਤਾਂ ਅਸੀਂ ਆਰਾਮ ਨਾਲ ਬੈਠ ਨਹੀਂ ਪਾਉਂਦੇ। ਇਸੇ ਤਰ੍ਹਾਂ ਜੇ ਸਾਡੇ ਪੂਰਵਜਾਂ ਦਾ ਕਰਜ਼ਾ ਸਾਡੇ ਕੋਲ ਰਹਿ ਗਿਆ ਤਾਂ ਸਾਨੂੰ ਪਰੇਸ਼ਾਨੀਆਂ ਆਉਂਦੀਆਂ ਹਨ। ਪਰ ਇਹ ਪਰੇਸ਼ਾਨੀਆਂ ਪੂਰਵਜ ਨਹੀਂ ਦੇ ਰਹੇ, ਨੈਗੇਟਿਵਿਟੀ ਦੇ ਰਹੀਆਂ ਹਨ। ਜਿਹੜੀਆਂ ਖਰਾਬ ਸ਼ਕਤੀਆਂ ਹਨ, ਬੁਰੀਆਂ ਸ਼ਕਤੀਆਂ ਹਨ, ਉਹ ਸਾਨੂੰ ਪਰੇਸ਼ਾਨ ਕਰਦੀਆਂ ਹਨ। ਸਭ ਤੋਂ ਪਹਿਲਾਂ ਇੱਕ ਚੀਜ਼, ਪਹਿਲਾਂ ਤੁਸੀਂ ਕੀ ਕਰ ਲੈਣਾ ਹੈ ਉਪਾਅ ਨੂੰ ਕਰਨ ਦੇ ਲਈ, ਮੱਸਿਆ ਵਾਲੇ ਦਿਨ ਸਵੇਰੇ ਕਿਹਾ ਜਾਂਦਾ ਹੈ ਕਿ ਮੱਸਿਆ ਵਾਲੇ ਦਿਨ ਜਿੱਥੇ ਤੁਹਾਡੇ ਪੂਰਵਜ ਹਨ, ਸਵਰਗ ਵਿੱਚ ਹਨ, ਉੱਥੋਂ ਦੀ ਉਹਨਾਂ ਨੂੰ ਇੱਕ ਦਿਨ ਦੇ ਲਈ ਛੁੱਟੀ ਮਿਲ ਜਾਂਦੀ ਹੈ। ਉਹ ਮੱਸਿਆ ਵਾਲੇ ਦਿਨ ਨੀਚੇ ਆਉਂਦੇ ਹਨ। ਸਵੇਰੇ ਉਹ ਤੁਹਾਡੇ ਘਰ ਦੇ ਅੱਗੇ ਆ ਜਾਂਦੇ ਹਨ। ਤੁਸੀਂ ਕੀ ਕਰਨਾ ਹੈ ਕਿ ਇੱਕ ਲੋਟਾ ਜਲ ਦਾ ਲੈ ਕੇ ਜਿਹੜੀ ਮੇਨ ਗੇਟ ਹੈ ਉੱਥੇ ਤੁਸੀਂ ਛਿੜਕ ਦੇਣਾ ਹੈ, ਜਾਂ ਫਿਰ 2-3 ਜਿਹੜੇ ਲੋਟੇ ਲੈ ਕੇ ਜਲ ਦੇ ਉਹ ਛਿੜਕਣੇ ਹਨ ਤਾਂ ਹੋਰ ਚੰਗਾ ਰਹੇਗਾ, ਕਿਉਂਕਿ ਇਸ ਨਾਲ ਕੀ ਹੁੰਦਾ ਹੈ ਕਿ ਤੁਹਾਡੇ ਜਿਹੜੇ ਪੂਰਵਜ ਹਨ ਜੋ ਆ ਕੇ ਇੱਥੇ ਬੈਠੇ ਹਨ ਉਹ ਤ੍ਰਿਪਤ ਹੋ ਜਾਂਦੇ ਹਨ। ਦੇਖੋ, ਕਈ ਲੋਕ ਕੀ ਮੰਨਣਗੇ ਕਿ ਕੋਈ ਕਹਿਣਗੇ ਸਾਨੂੰ ਤਾਂ ਦਿਖਾਈ ਨਹੀਂ ਦਿੰਦੇ, ਪਰ ਉੱਥੇ ਹੁੰਦਾ ਹੀ ਹਨ। ਕੋਈ ਮੁਸ਼ਕਲ ਕੰਮ ਨਹੀਂ ਹੈ। ਜਿਹੜੇ ਮੰਨਦੇ ਹਨ ਉਹਨਾਂ ਵਾਸਤੇ ਠੀਕ ਹੈ, ਜਿਹੜੇ ਨਹੀਂ ਮੰਨਦੇ ਹਨ ਉਹਨਾਂ ਵਾਸਤੇ ਮੈਂ ਕੁਝ ਨਹੀਂ ਕਹਿ ਸਕਦੀ। ਇਹ ਵਿਸ਼ਵਾਸ ਦੀ ਗੱਲ ਹੈ। ਮੱਸਿਆ ਵਾਲੇ ਦਿਨ ਸਭ ਤੋਂ ਪਹਿਲਾਂ ਉੱਠ ਕੇ ਸਵੇਰੇ ਜ਼ਰੂਰ ਕਰ ਲੈਣਾ। ਕੁਝ ਸੈਕਿੰਡ ਹੀ ਲੱਗਦੇ ਹਨ ਇਸ ਉਪਾਅ ਨੂੰ। ਮਿੱਟੀ ਦੀ ਗੋਲਕ ਖਰੀਦ ਕੇ ਲਿਆਓ ਤੇ ਉਹ ਬੁੱਧ ਹੈ, ਤੇ ਮਿੱਟੀ ਦੀ ਗੋਲਕ ਕੀ ਹੈ ਕਿ ਬੁੱਧ ਹੈ, ਨਾਲ ਹੀ ਗੁਰੂ ਵੀ ਹੈ। ਇਹ ਜਿਹੜੀ ਉਹਦੀ ਸ਼ੇਪ ਬਣੀ ਰਹਿੰਦੀ ਹੈ ਗੋਲਕ ਜਿਹੜੀ, ਉਹ ਗੁਰੂ ਹੈ। ਜਦੋਂ ਬੁੱਧ ਗੁਰੂ ਮਿਲ ਜਾਂਦੇ ਹਨ ਤਾਂ ਤੁਹਾਨੂੰ ਦੱਸ ਦਈਏ ਵੀਡੀਓ ਲੰਬੀ ਹੋ ਜਾਣੀ ਹੈ। ਸਾਰੇ ਕਹਿੰਦੇ ਹਨ ਕਿ ਤੁਸੀਂ ਬਹੁਤ ਟਾਈਮ ਲਗਾਉਂਦੇ ਹੋ, ਇਸ ਕਰਕੇ ਤੁਹਾਨੂੰ ਬਹੁਤ ਜਲਦੀ ਦੇ ਵਿੱਚ ਦੱਸ ਰਹੇ ਹਾਂ ਕਿ ਇਹ ਉਪਾਅ ਤੁਸੀਂ 43 ਦਿਨ ਕਰਨਾ ਹੈ। ਤੁਸੀਂ ਸਿੱਕੇ ਤੁਹਾਨੂੰ ਚਾਹੀਦੇ ਹਨ। ਜੇ ਤੁਸੀਂ ਪਹਿਲੇ ਦਿਨ ਇੱਕ ਦਿਨ ਇੱਕ ਇੱਕ ਕਰਕੇ ਉਹਦੇ ਵਿੱਚ ਸਿੱਕਾ ਪਾਉਣਾ ਹੈ। ਜੇ ਤੁਸੀਂ ਪਹਿਲੇ ਦਿਨ 1 ਰੁਪਏ ਦਾ ਸਿੱਕਾ ਪਾ ਰਹੇ ਹੋ ਤਾਂ 1 ਰੁਪਏ ਦੇ ਸਿੱਕੇ 43 ਸਿੱਕੇ ਇਕੱਠੇ ਕਰ ਲਓ। ਜੇ 2 ਪਾ ਰਹੇ ਹੋ ਤਾਂ 2 ਪਾ ਦੇਣੇ ਹਨ। ਜੇ 5 ਪਾ ਰਹੇ ਹੋ ਤਾਂ 5 ਹੀ 43 ਦਿਨ ਸਿੱਕੇ ਪਾਉਣੇ ਹਨ। 10 ਦੇ 43 ਦਿਨ ਪਾਉਣੇ ਹਨ। ਇਸ ਗੁਲਕ ਦੇ ਵਿੱਚ ਰੋਜ਼ ਤੁਸੀਂ ਇੱਕ ਸਿੱਕਾ ਪਾਉਣਾ ਹੈ, ਆਪਣੇ ਪੂਰਵਜਾਂ ਨੂੰ ਯਾਦ ਕਰਨਾ ਹੈ। ਸ਼ੁਰੂਆਤ ਮੱਸਿਆ ਵਾਲੇ ਦਿਨ ਤੋਂ ਹੀ ਕਰਨੀ ਹੈ। ਤੁਸੀਂ ਇਸ ਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ। ਹੁਣ ਮੱਸਿਆ ਵਾਲੇ ਦਿਨ ਸਟਾਰਟ ਕਰੋਗੇ ਤਾਂ ਕਿਉਂਕਿ 30 ਦਿਨ ਬਾਅਦ ਮੱਸਿਆ ਲੰਘ ਜਾਏਗੀ, ਉਸ ਨੂੰ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਇਸ ਨੂੰ 43 ਦਿਨ ਪੂਰੇ ਹੋ ਜਾਣਗੇ। ਤੁਸੀਂ ਇਸ ਗੁਲਕ ਨੂੰ ਜਿਹੜੀ ਭਰ ਗਈ ਹੈ, ਇਹ ਸਾਡਾ ਕਰਜ਼ਾ ਹੈ ਜੋ ਅਸੀਂ ਪੂਰਵਜਾਂ ਦਾ ਮੁਕਾ ਦੇਣਾ ਹੈ। ਕਿਸੇ ਧਾਰਮਿਕ ਸਥਾਨ 'ਤੇ ਭਾਵੇਂ ਉਹ ਗੁਲਕ ਉਵੇਂ ਹੀ ਰੱਖ ਕੇ ਆ ਜਾਓ, ਜਿਸ ਤਰ੍ਹਾਂ ਤੁਹਾਨੂੰ ਕੰਫਰਟੇਬਲ ਲੱਗੇ, ਨਹੀਂ ਤਾਂ ਉਸ ਦੇ ਵਿੱਚ ਪੈਸੇ ਕੱਢ ਕੇ ਤੁਸੀਂ ਧਾਰਮਿਕ ਸਥਾਨ 'ਤੇ ਰੱਖ ਕੇ ਆ ਜਾਣਾ। ਜੋ ਘਰ ਦਾ ਹੈੱਡ ਮੈਂਬਰ ਹੈ ਉਹ ਇਨਸਾਨ ਇਹ ਕੰਮ ਕਰੇ, ਰੋਜ਼ ਉਹ ਸਿੱਕਾ ਪਾਵੇ ਗੋਲਕ ਦੇ ਵਿੱਚ। ਅਤੇ ਸੈਕਿੰਡ ਨੰਬਰ 'ਤੇ ਹੈੱਡ ਦਾ ਜੋ ਘਰ ਦਾ ਹੈੱਡ ਫੈਮਿਲੀ ਮੈਂਬਰ ਹੈ, ਲੇਡੀਜ਼ ਹੈ ਜਾਂ ਜੈਂਟਸ ਹੈ, 43 ਦਿਨ ਉਸਨੇ ਉਪਾਅ ਕਰਨਾ ਹੈ। ਉਹਨਾਂ ਦੇ ਵਿੱਚੋਂ ਥੋੜ੍ਹੇ ਦਿਨਾਂ ਦੀ ਪ੍ਰੋਬਲਮ ਆਏਗੀ। ਲੇਡੀਜ਼ ਸਮਝ ਗਈਆਂ ਹੋਣਗੀਆਂ ਕਿਸ ਚੀਜ਼ ਦੀ ਗੱਲ ਕਰ ਰਹੇ ਹਾਂ, ਤਾਂ ਉਸ ਵੇਲੇ ਉਹਨਾਂ ਨੇ ਸਿੱਕਾ ਨਹੀਂ ਪਾਉਣਾ। ਜੇ ਤਾਂ ਕੋਈ ਘਰ ਦਾ ਕੋਈ ਦੂਸਰਾ ਮੈਂਬਰ ਹੈ ਜਾਂ ਬੱਚਾ ਹੈ, ਉਹਦੇ ਤੋਂ ਤੁਸੀਂ ਇਹ ਪਵਾ ਸਕਦੇ ਹੋ। ਤੁਹਾਡੇ ਕੋਲ ਆਪਸ਼ਨ ਨਹੀਂ ਹੈ ਤਾਂ ਤੁਸੀਂ ਇਸ ਦਿਨ ਪੈਸੇ ਅਲੱਗ ਤੋਂ ਰੱਖ ਦਿਓ।
ਤਾਂ ਚੰਗੀ ਤਰ੍ਹਾਂ ਧੋ ਕੇ 2, 4, 5 ਦਿਨਾਂ ਬਾਅਦ ਤੁਸੀਂ ਪਾ ਸਕਦੇ ਹੋ। ਤੁਸੀਂ ਕਿਧਰੇ ਬਾਹਰ ਗਏ ਹੋਏ ਹੋ, ਤੁਹਾਡੇ ਕੋਲ ਗੋਲਕ ਦੇ ਵਿੱਚ ਨਹੀਂ ਪਾਏ ਗਏ ਪੈਸੇ, ਤਾਂ ਉਹ ਤੁਸੀਂ ਲੇਕਿਨ ਪੈਸੇ ਅਲੱਗ ਰੱਖ ਦੇਣੇ ਹਨ, ਆਪਣੇ ਕੋਲ ਰੱਖੋ। ਜਦੋਂ ਘਰ ਵਾਪਸ ਆਓਗੇ ਤਾਂ ਤੁਸੀਂ ਉਸ ਗੋਲਕ ਦੇ ਵਿੱਚ ਪਾ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਤੁਸੀਂ ਇਹ ਕੰਮ 43 ਦਿਨ ਵਿਸ਼ਵਾਸ ਨਾਲ ਕਰ ਲਿਆ ਤਾਂ ਲਿਖ ਕੇ ਰੱਖੋ, ਪੈਸਿਆਂ ਦੀ ਪ੍ਰੋਬਲਮ ਦੂਰ ਹੋਏਗੀ। ਰਿਸ਼ਤੇ ਨਹੀਂ ਹੋ ਰਹੇ ਤਾਂ ਤੁਹਾਡੇ ਬੱਚੇ ਵੀ ਠੀਕ ਹੋ ਜਾਣਗੇ, ਉਹਨਾਂ ਦੀ ਵਿਆਹ ਦੇ ਵਿੱਚ ਜੋ ਪ੍ਰੋਬਲਮ ਆ ਰਹੀਆਂ ਹਨ ਉਹ ਦੂਰ ਹੋ ਜਾਣਗੀਆਂ, ਬੱਚਿਆਂ ਦੇ ਵਿਆਹ ਹੋ ਜਾਣਗੇ, ਘਰ ਵਿੱਚ ਲੜਾਈ ਝਗੜਾ ਕਲੇਸ਼ ਖਤਮ ਹੋ ਜਾਵੇਗਾ। ਕੋਰਟ ਕਚਹਿਰੀ ਦਾ ਕੋਈ ਵੀ ਕੇਸ ਚੱਲ ਰਿਹਾ ਹੈ ਉਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਇਸ ਤੋਂ ਇਲਾਵਾ ਕੋਈ ਜੋਬ ਨਹੀਂ ਮਿਲ ਰਹੀ, ਜੋਬ ਮਿਲੇਗੀ। ਬਿਜ਼ਨਸ ਨਹੀਂ ਚੰਗਾ ਚੱਲ ਰਿਹਾ ਤਾਂ ਵੀ ਚੱਲੇਗਾ, ਤੁਹਾਨੂੰ ਕਾਮਯਾਬੀ ਮਿਲੇਗੀ। ਲਾਸਟ ਦੇ ਵਿੱਚ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਇਹ ਜਿਹੜਾ ਉਪਾਅ ਹੈ ਤੁਹਾਡੇ ਸਾਰੇ ਕੰਮਾਂ ਨੂੰ, ਕਾਰਜਾਂ ਨੂੰ ਰਾਸ ਕਰੇਗਾ, ਸਾਰੇ ਕਾਰਜ ਤੁਹਾਡੇ ਰਾਸ ਹੋਣਗੇ, ਬਸ ਵਿਸ਼ਵਾਸ ਨਾਲ ਕਰ ਲੈਣਾ ਹੈ। ਤੁਹਾਨੂੰ ਦੱਸ ਰਹੇ ਹਾਂ ਬਾਰ-ਬਾਰ ਹੁਣ ਕਿ ਤੁਹਾਨੂੰ ਕੀ ਕਰਨਾ ਹੈ ਕਿ ਮੱਸਿਆ ਦੇ ਦਿਨ ਇਹ ਉਪਾਅ ਜੇ ਵਿਸ਼ਵਾਸ ਦੇ ਨਾਲ ਕਰੋਗੇ ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਗੋਲਕ ਦੇ ਵਿੱਚ 43 ਦਿਨ ਤੁਸੀਂ ਸਿੱਕੇ ਜਮ੍ਹਾਂ ਕਰਕੇ ਕਿਸੇ ਵੀ ਧਾਰਮਿਕ ਸਥਾਨ 'ਤੇ ਇਸ ਨੂੰ ਭੇਟ ਕਰ ਦਿਓ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਉਪਾਅ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।